ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇਐਨਯੂ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕਰੇਲਿਆਂ ਦੇ ਜਿਹੜੇ ਛਿਲਕੇ ਲੱਥਦੇ ਆ ਨਾ, ਕਰੇਲਿਆਂ ਨੂੰ ਧੋ ਕੇ ਚੰਗੀ ਤਰ੍ਹਾਂ ਉਹਨਾਂ ਦੇ ਆਪਾਂ ਛਿਲਕੇ ਲਾਹ ਲਏ ਸੀ ਤੇ ਆਪਾਂ ਛਿਲਕਿਆਂ ਦੀ ਅੱਜ ਭੁਰਜੀ ਬਣਾਵਾਂਗੇ। ਇਹ ਬਹੁਤ ਹੀ ਵਧੀਆ, ਫਾਇਦੇਮੰਦ ਵੀ ਆ ਤੇ ਸਰੀਰ ਵਾਸਤੇ ਵਧੀਆ, ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਵਾਸਤੇ ਬਹੁਤ ਵਧੀਆ ਹੈਗੀ ਆ। ਉਹਦੇ ਵਾਸਤੇ ਮੈਂ ਨਾਲ ਹੀ ਪਿਆਜ਼ ਲਏ ਹੋਏ ਆ, ਲੰਬੇ ਲੰਬੇ ਕੱਟੇ ਹੋਏ, ਤੇ ਨਾਲ ਇੱਕ ਮੈਂ ਟਮਾਟਰ ਲਿਆ ਹੋਇਆ ਆ ਤੇ ਥੋੜਾ ਜਿਹਾ ਮੈਂ ਤੇਲ ਪਾਇਆ ਹੋਇਆ। ਤੇਲ ਗਰਮ ਹੋ ਚੁੱਕਿਆ ਹੈ ਆਪਣਾ, ਤੇ ਹੁਣ ਆਪਾਂ ਪਿਆਜ਼ ਟਮਾਟਰ ਪਾਵਾਂਗੇ। ਆਪਾਂ ਇਹਨਾਂ ਨੂੰ ਭੁੰਨਾਂਗੇ ਹਲਕੇ ਹਲਕੇ, ਜਿੰਨ ਚਿਰ ਪਿਆਜ਼ ਆਪਣੇ ਲਾਲ ਨਹੀਂ ਹੋ ਜਾਂਦੇ। ਇਹ ਇੱਕ ਸਬਜ਼ੀ ਲਾਜਵਾਬ ਬਣਦੀ ਆ, ਬਹੁਤ ਕਰਾਰੀ, ਕਰਤਨ ਥੋੜੀ ਜਿਹੀ ਹੁੰਦੀ ਆ ਕਰੇਲਿਆਂ ਦੇ ਵਿੱਚ। ਇਹਨੂੰ ਨਮਕ ਲਗਾ ਕੇ ਰੱਖ ਲਿਆ ਸੀ, ਇਹਨੂੰ ਆਪਾਂ ਹੁਣ ਨਿਚੋੜ ਕੇ ਤੇ ਵਿੱਚ ਪਾਵਾਂਗੇ। ਪਹਿਲਾਂ ਆਪਾਂ ਪਿਆਜ਼ਾਂ ਨੂੰ ਭੁੰਨ ਲੈਂਦੇ ਆ। ਪਿਆਜ਼ ਆਪਣੇ ਭੁੰਨ ਚੁੱਕੇ ਆ ਤੇ ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ, ਕਿਉਂਕਿ ਨਮਕ ਆਪਣੇ ਕਰੇਲਿਆਂ ਦੇ ਛਿਲਕਿਆਂ ਦੇ ਵਿੱਚ ਵੀ ਹੈਗਾ ਹੈ। ਇਸ ਕਰਕੇ ਮਸਾਲਾ, ਹਲਦੀ। ਹਲਦੀ ਮੈਂ ਇੱਥੇ ਜ਼ਿਆਦਾ ਪਾਉਣ ਲੱਗੀ ਕਿਉਂਕਿ ਮੇਰੇ ਵਾਲੀ ਹਲਦੀ ਕਲਰ ਘੱਟ ਕਰਦੀ ਆ। ਥੋੜੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ, ਮਿਰਚ ਬਹੁਤ ਹੀ ਤੇਜ਼ ਆ ਗਿੰਨੀ ਦੀ। ਥੋੜੀ ਜਿਹੀ ਵੀ ਪਾਓ ਤੇ ਐ ਮਿਰਚੀ ਮਿਰਚੀ ਕਰ ਦਿੰਦੀ ਆ ਸਬਜ਼ੀ। ਤੇ ਆਪਣਾ ਮਸਾਲਾ ਭੁੱਜ ਚੁੱਕਿਆ ਆ ਤੇ ਹੁਣ ਆਪਾਂ ਕਰੇਲਿਆਂ ਨੂੰ ਨਿਚੋੜ ਕੇ ਵਿੱਚ ਪਾਵਾਂਗੇ। ਆ ਦੇਖੋ ਇਹਨਾਂ ਦਾ ਪਾਣੀ, ਤੇ ਸਾਰਾ ਆਪਾਂ ਨਿਚੋੜ ਲੈਣਾ ਆ। ਸੁੱਕ ਭੁਰੀ ਜੀ ਬਣਦੀ ਆ, ਬਹੁਤ ਟੇਸਟੀ ਬਣਦੀ ਸਬਜ਼ੀ। ਇੱਕ ਵਾਰੀ ਜ਼ਰੂਰ ਘਰੇ ਟਰਾਈ ਕਰਕੇ ਬਣਾਇਓ। ਇਹਨੂੰ ਆਪਾਂ ਢੱਕਾਂਗੇ ਨਹੀਂ, ਆਪਾਂ ਇਹਨੂੰ ਖੁੱਲੇ 'ਚ ਹੀ ਪਕਾਵਾਂਗੇ। ਜੇ ਇਹਨੂੰ ਆਪਾਂ ਢੱਕ ਦਾਂਗੇ ਕਰਤਨ ਜ਼ਿਆਦਾ ਹੋ ਜਾਣੀ ਆ, ਇਸ ਕਰਕੇ ਆਪਾਂ ਇਹਨੂੰ ਖੁੱਲੇ 'ਚ ਹੀ ਪਕਾਵਾਂਗੇ। ਹੁਣ ਆਪਾਂ ਗੈਸ ਨੂੰ ਹਲਕਾ ਕਰ ਦਿੰਨੇ ਆ ਤੇ 5-10 ਮਿੰਟਾਂ 'ਚ ਹੀ ਆਪਣੀ ਸਬਜ਼ੀ ਬਣ ਕੇ ਕਰੇਲੇ ਦੀ ਤਿਆਰ ਹੋ ਜਾਣੀ ਆ। ਸੌਰੀ, ਕਰੇਲੇ ਦੇ ਛਿਲਕਿਆਂ ਦੀ। ਆਪਾਂ ਮੀਡੀਅਮ ਆਂਚ ਇਹਨੂੰ ਪਕਾਉਣੇ ਆ। ਇਸੇ ਤਰੀਕੇ ਨਾਲ ਆਪਾਂ ਰਹਿਣ ਦੇਣੀ ਆ ਇਹਨੂੰ ਤੇ ਹਲਕੀ ਆਂਚ ਕਰ ਦੇਣੀ ਆ। ਵਿੱਚ ਵਿੱਚ ਆਪਾਂ ਹਿਲਾਉਂਦੇ ਰਹਿਣਾ ਇਹਨੂੰ ਕਿ ਨੀਚੇ ਨਾ ਲੱਗ ਜੇ।
ਖੁੱਲ੍ਹੀ ਆਪਾਂ ਤਾਂ ਬਣਾਉਂਦੇ ਪਏ ਆ ਕਿ ਕੋਲ ਜਿਹੜਾ ਕੜਾਤਨ ਜਦੋਂ ਆਪਾਂ ਢੱਕਣ ਬੰਦ ਕਰਦੇ ਆ ਤੇ ਉਸ ਟਾਈਮ ਤੇ ਕੜਾਤਨ ਵਿੱਚੇ ਰਹਿ ਜਾਂਦੀ, ਇਸ ਤਰ੍ਹਾਂ ਕੜਾਤਨ ਥੋੜ੍ਹੀ ਜਿਹੀ ਉੱਡ ਜਾਂਦੀ ਆ ਤੇ ਟੇਸਟੀ ਬਣਦੀ ਆ, ਬੱਚੇ ਵੀ ਖਾ ਸਕਦੇ ਆ। ਨਹੀਂ ਤਾਂ ਕੜਾਤਨ ਵਾਲੀ ਚੀਜ਼ ਛੇਤੀ ਕਿਤੇ ਬੱਚੇ ਖਾਂਦੇ ਨਹੀਂ ਆ। ਮੈਂ ਕਰੇਲੇ ਬਣਾਏ ਸੀ ਅੱਜ। ਇਹ ਕਰੇਲੇ ਪਹਾੜੀ ਕਰੇਲਿਆਂ ਦੇ ਛਿਲਕੇ ਆ, ਬਹੁਤ ਲੰਬੇ ਤੇ ਵਧੀਆ ਕਰੇਲੇ ਕੂਲੇ ਆ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਦੇਖੋ, ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਈ ਆ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਅੰਤ ਤੱਕ ਜ਼ਰੂਰ ਦੇਖਿਆ ਕਰੋ। Thanks for watching.